ਅੱਜ ਕੱਲ੍ਹ ਕਈ ਥਾਵਾਂ ਤੇ ਕਾਇਰੋਪ੍ਰੈਕਟਿਕ ਜਾਂ ਹੱਡੀ ਮਟਕਾਉਣ ਦੇ ਨਾਂ ਤੇ ਮਰੀਜ਼ਾਂ ਨਾਲ ਗਲਤ ਟੱਚ ਕੀਤਾ ਜਾਂਦਾ ਹੈ, ਖਾਸ ਕਰਕੇ ਲੇਡੀਜ਼ ਨਾਲ। ਇਹ ਬਿਲਕੁਲ ਗਲਤ ਹੈ ਅਤੇ ਮੈਡੀਕਲ ਐਥਿਕਸ ਦੇ ਖਿਲਾਫ ਹੈ। ਹੱਡੀ ਠੀਕ ਕਰਨ ਲਈ ਕਿਸੇ ਵੀ ਗਲਤ ਛੂਹ ਦੀ ਲੋੜ ਨਹੀਂ ਹੁੰਦੀ। ਸਹੀ ਤਜਰਬੇ, ਸਹੀ ਟ੍ਰੇਨਿੰਗ ਅਤੇ ਸਹੀ ਤਰੀਕੇ ਨਾਲ ਹੱਡੀਆਂ ਨੂੰ ਬਿਨਾਂ ਕਿਸੇ ਗਲਤ ਤਰੀਕੇ ਨਾਲ ਤੋੜਿਆ ਮਰੋੜਿਆ ਇੱਕ ਬਿਹਤਰ ਢੰਗ ਨਾਲ ਠੀਕ ਕੀਤਾ ਜਾ ਸਕਦਾ ਹੈ। ਆਓ ਜਾਣੀਏ ਕਿਵੇਂ। ਇਹ ਵੀਡੀਓ ਉਹਨਾਂ ਦੇ ਬੜੀ ਕੰਮ ਆਏਗੀ ਜਿਹੜੇ ਫੋਰਨ ਕੰਟਰੀ ਦੇ ਵਿੱਚ ਭਾਰ ਚੱਕਣ ਦਾ ਕੰਮ ਕਰਦੇ ਹਨ। ਇਸ ਵੀਡੀਓ ਨੂੰ ਦੇਖ ਕੇ ਕਿਸੇ ਦੂਜੇ ਮਿੱਤਰ ਦੀ ਮਦਦ ਨਾਲ ਇੱਕ ਦੂਜੇ ਦੀ ਬੈਕ ਦੀ ਪ੍ਰੋਬਲਮ ਨੂੰ, ਕਮਰ ਦਰਦ ਦੀ ਪ੍ਰੋਬਲਮ ਨੂੰ ਠੀਕ ਕਰ ਸਕਦੇ ਹੋ।
ਜਦ ਕੋਈ ਵੀ ਹਲਕਾ ਮਰੀਜ਼ ਹੋਵੇ ਨਾ, ਜਾਂ ਥੋੜ੍ਹਾ ਜਿਹਾ ਭਾਰੀ, ਤੂੰ ਤਾਂ ਖਾਸ ਕਰਕੇ ਤੈਨੇ ਕਰਨਾ ਹੁੰਦਾ, ਤੂੰ ਨਾਲ ਦੇਖ ਲਈ ਮੈਂ ਕੀ ਕਹਿ ਰਿਹਾ ਹਮੇਸ਼ਾ, ਕਿਉਂਕਿ ਐਦਾਂ ਤਾਂ ਮੈਨੂੰ ਤਾਂ ਕੋਈ ਔਖਾ ਨਹੀਂ ਹੈਗਾ ਜਦ ਆਪਾਂ ਇੱਥੋਂ ਕਰਕੇ ਇਹਨੂੰ ਐਦਾਂ ਮਟਕਾਉਂਦੇ ਆ, ਹਨਾ। ਮੇਰੇ ਲਈ ਤਾਂ ਮੈਂ ਤਾਂ ਜ਼ੋਰ ਜਿੰਨਾ ਮਰਜ਼ੀ ਲਾ ਲਵਾਂ। ਜਿੱਦਾਂ ਹੁਣ ਮਾਸਟਰ ਜੀ ਨੂੰ ਮਟਕਾਉਣਾ, ਤੁਹਾਡੇ ਤੋਂ ਐਦਾਂ ਇਹਨੂੰ ਵੀ ਮਟਕਾਉਣਾ ਔਖਾ, ਤੁਹਾਡਾ ਆਪਣਾ ਕੋਈ ਖਿੱਚ ਕਿਤੇ ਪੈ ਸਕਦੀ ਹੈ, ਇਹ ਖਿਆਲ ਰੱਖੋ। ਜੇ ਸੌਖਾ ਮਟਕਾਉਣਾ, ਬਿਲਕੁਲ ਇਸ ਤਰੀਕੇ ਦੇ ਨਾਲ। ਆ ਦੇਖੋ, ਇੱਥੇ ਆ ਗਈ, ਉਧਰੋਂ ਤਾਂ ਕੀ ਪਤਾ ਲੱਗ ਜੂ। ਇਹ ਆਹ ਲੱਤ ਨੂੰ ਬਿਲਕੁਲ ਗੋਡੇ ਦੇ ਬਰਾਬਰ, ਬੜਾ ਸੌਖਾ ਤਰੀਕਾ ਹੈ। ਮਾਸਟਰ ਜੀ ਵੀ ਤਕੜੇ ਨੇ ਨਾ। ਆਹ ਬਾਹਾਂ ਨੇ ਜਿਹੜੀਆਂ ਦੋਨੋਂ, ਬਿਲਕੁਲ ਇਸ ਤਰੀਕੇ ਨਾਲ ਕਰਾ ਲਓ ਪੇਸ਼ੈਂਟ ਨੂੰ। ਤੈਨੂੰ ਤਾਂ ਮੈਂ ਦਿਖਾਇਆ ਸੀ, ਉਹ ਤਾਂ ਚਲੋ ਤਕੜੀ ਸੀ ਜਿਹੜੀ ਲੜਕੀ ਪਹਿਲਾਂ ਗਈ ਆ, ਹਨਾ। ਮਾਸਟਰ ਜੀ ਥੋੜ੍ਹਾ ਜਿਹਾ ਇੱਥੇ।
ਇਹ ਮਾਸੀ ਇੱਥੇ ਰੱਖੋ ਦੋਨੋਂ ਹੱਥ ਪੈਰ। ਇਹ ਇੱਥੇ ਆ ਗਈ ਬਿਲਕੁਲ, ਕਿਉਂਕਿ ਇੱਥੇ ਰੱਖੋਗੇ ਨਾ, ਇਹਦੇ ਵਿੱਚ ਇੰਨਾ ਈਜ਼ੀ ਹੈ ਇਹ ਪੁਸ਼ ਕਰਨਾ ਵੀ ਤੁਹਾਡੇ ਜ਼ੋਰ ਨਹੀਂ ਲੱਗੇਗਾ, ਸੱਟ ਨਹੀਂ ਪਊਗੀ ਤੁਹਾਡੀ। ਮੈਨੂੰ ਉਧਰਲੇ ਪਾਸੇ ਜਾਣ ਦਿਓ। ਇਹ ਬਿਲਕੁਲ ਇੱਥੋਂ।
ਆਹ ਹੱਥ ਪਾਓ, ਇੱਥੇ ਦੀ ਪਾਓ, ਆਹ ਹਲਕਾ ਜਿਹਾ, ਆਹ ਜਿਹੜੀ ਐਲਬੋ ਆ, ਬਿਲਕੁਲ ਇਹਨੂੰ ਬਿਲਕੁਲ। ਹੁਣ ਆਪਾਂ ਜ਼ੋਰ ਲਾਉਂਦੇ ਹਾਂ, ਇਹਨੂੰ ਵੀ ਦੱਬਦੇ ਹਾਂ ਇੱਧਰੋਂ, ਇਹਨੂੰ ਇੱਧਰਲੇ ਹੱਥ ਨਾਲ ਦੱਬਣਾ। ਇਹ ਇੰਨਾ ਕੁ ਉਹਨਾਂ ਨੇ ਤਾਂ ਪਕੜ ਰੱਖਿਆ ਆਪਾਂ ਨੂੰ, ਆਹ ਚੀਜ਼ ਇੱਥੋਂ ਵੀ ਪਕੜ ਕੇ, ਇੱਥੋਂ ਵੀ ਪਕੜ ਕੇ, ਆਹੀ ਚੀਜ਼ ਪੁਸ਼ ਕਰਨੀ ਹੁੰਦੀ ਆ ਆਪਾਂ ਨੂੰ। ਆਹ ਦੇਖੋ, ਮੈਂ ਜ਼ੋਰ ਨਹੀਂ ਲਾ ਰਿਹਾ, ਦੇਖ, ਈਜੀ ਮੋਡ 'ਚ ਇਹਨੂੰ ਖਿੱਚਣਾ ਬਸ, ਇਹਦੇ 'ਚ ਤੁਹਾਡਾ ਜ਼ੋਰ ਨਹੀਂ ਲੱਗਣਾ ਹੈ ਖਿੱਚਣ ਦੇ ਨਾਲ।
ਬਿਲਕੁਲ ਈਜ਼ੀ ਹੈ, ਈਜ਼ੀ ਨਾਲ ਪੇਸ਼ੈਂਟ ਥੋੜਾ ਜਿਹਾ ਬਸ ਇੱਥੇ ਕਰਾ ਕੇ ਰੱਖੋ ਥੋੜਾ ਜਿਹਾ। ਮਾਸੀ ਆਇਓ ਇੱਥੇ। ਇਹ ਆ ਜਿਹੜਾ ਇਹਦੇ ਬਰਾਬਰ ਹੋਣਾ ਚਾਹੀਦਾ। ਆ ਦੇਖੀ, ਇਹਦਾ ਪੈਰ ਇਹਦੇ ਬਰਾਬਰ ਹੋਣਾ ਚਾਹੀਦਾ ਬਿਲਕੁਲ।
ਬੜਾ ਈਜੀ ਹੈ, ਸਿੱਧੇ ਖੜੇ ਹੋ ਇਸ ਤਰੀਕੇ ਨਾਲ, ਜਿਵੇਂ ਮਰਜ਼ੀ ਪੁਸ਼ ਕਰ।
ਮਾਸਟਰ ਜੀ, ਆਹ ਪਾਸਾ ਲਿਓ, ਏਦਾਂ ਹੀ ਮੇਰੇ ਵੱਲ, ਏਦਾਂ ਸਿਰ ਇੱਧਰ ਕਰ ਲਓ ਬਸ, ਆਹ ਪਾਸਾ ਲਗਾ ਲਓ। ਇਹ ਇੱਥੇ ਲਿਓ, ਇਹਨੂੰ ਕਰਕੇ ਦੇਖ ਮਾਸਟਰ ਜੀ ਹਲਕੀ ਤੇ ਇੱਥੇ।